ਰੱਬੀ ਰਹਿਮਤਾਂ ਦੇ ਵਿੱਚੋਂ ਵੈਰਾਗ ਇੱਕ ਵਿਸ਼ੇਸ਼ ਇਲਾਹੀ ਬਖਸ਼ਿਸ਼ ਹੈ। ਜਿਸ ਤਰ੍ਹਾਂ ਇੱਕ ਸੁੱਕ ਰਹੇ ਬੂਟੇ ਨੂੰ ਪਾਣੀ ਦੇਣਾ ਜ਼ਰੂਰੀ ਹੁੰਦਾ ਹੈ, ਇਸੇ ਤਰ੍ਹਾਂ ਹੀ ਪ੍ਰਭੂ ਮਿਲਾਪ ਦੇ ਲਈ ਅੱਖੀਆਂ ਦੇ ਵਿੱਚੋਂ ਨਿਕਲਿਆ ਹੋਇਆ ਜਲ ਪਾਉਣਾ ਵੀ ਬਹੁਤ ਜ਼ਰੂਰੀ ਹੁੰਦਾ ਹੈ। ਸਿਮਰਨ ਦੇ ਬੂਟੇ ਨੂੰ ਜਦੋਂ ਵੈਰਾਗ ਦਾ ਜਲ ਮਿਲਦਾ ਏ, ਤਾਂ ਫਿਰ ਫਲ ਲੱਗਦਾ ਏ ਪਰਮੇਸ਼ਰ ਦੇ ਮਿਲਾਪ ਦਾ। ਅਸਲ ਦੇ ਵਿੱਚ ਜਿਹੜਾ ਜੀਵ ਵਾਹਿਗੁਰੂ ਦੀ ਸਿਫਤ ਸਲਾਹ ਸੁਣਦਾ ਹੈ, ਉਸ ਨੂੰ ਵਾਹਿਗੁਰੂ ਦੇ ਨਾਲ ਪ੍ਰੇਮ ਪੈ ਜਾਂਦਾ ਹੈ। ਫਿਰ ਉਸ ਨੂੰ ਦੇਖਣ ਨੂੰ ਮਨ ਤਰਸਦਾ ਹੈ, ਉਸ ਨੂੰ ਮਿਲਣ ਦੇ ਲਈ ਫਿਰ ਯਤਨ ਕਰਦਾ ਹੈ। ਯਤਨ ਕਰਦਿਆਂ ਹੋਇਆਂ ਯਤਨ ਕਾਰਗਰ ਨਾ ਸਾਬਤ ਹੋਵੇ, ਪਿਆਰਾ ਮਿਲੇ ਨਾ, ਤਾਂ ਫਿਰ ਦੂਸਰਿਆਂ ਤੋਂ ਸਿਫਾਰਿਸ਼ ਕਰਵਾਉਂਦਾ ਹੈ ਤੇ ਆਖਦਾ ਏ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ ਸੁਣ ਮੀਤਾ, ਜੀਉ ਹਮਾਰਾ ਬਲ ਬਲ ਜਾਸੀ, ਹਰ ਦਰਸ਼ਨ ਦੇਹੋ ਦਿਖਾਈ। ਮੈਨੂੰ ਐਸਾ ਉਪਦੇਸ਼ ਬਖਸ਼ਿਸ਼ ਕਰੋ ਕਿ ਮੈਂ ਵੀ ਪਿਆਰੇ ਵਾਹਿਗੁਰੂ ਨੂੰ ਮਿਲ ਜਾਵਾਂ। ਉਹ ਤਰਕੀਬ ਦੱਸਦੇ ਨੇ, ਮਾਣ ਨਾ ਕੀਜੈ ਸ਼ਰਨ ਪਰੀਜੈ, ਕਰੇ ਸੋ ਭਲਾ ਮਨਾਈਐ। ਯਤਨ ਬੜੇ ਕੀਤੇ, ਕੋਈ ਵੀ ਯਤਨ ਕਾਰਗਰ ਸਾਬਤ ਨਾ ਹੋਇਆ, ਤਾਂ ਫਿਰ ਅੰਦਰੋਂ ਅਰਦਾਸਾਂ ਨਿਕਲਦੀਆਂ ਨੇ, ਮਨ ਦੇ ਵਿੱਚ ਇੱਕ ਤੜਪ ਪੈਦਾ ਹੋ ਜਾਂਦੀ ਏ। ਫਿਰ ਭਰੇ ਹੋਏ ਮਨ ਦੇ ਨਾਲ, ਸੇਜਲ ਅੱਖੀਆਂ ਦੇ ਨਾਲ ਅੰਦਰੋਂ ਇੱਕ ਹੋਰ ਹੂਕ ਨਿਕਲਦੀ ਏ, ਹਾਂ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ, ਮੈਂ ਨੀਰ ਵਹੇ ਵਹਿ ਚੱਲੇ ਜੀਉ। ਫਿਰ ਤਾਂ ਬਸ ਹੱਦ ਹੋ ਗਈ। ਜਦੋਂ ਮਨ ਇਤਨਾ ਰੁਦਨ ਦੇ ਵਿੱਚ, ਇਤਨੇ ਵੈਰਾਗ ਦੇ ਵਿੱਚ ਆ ਗਿਆ, ਫਿਰ ਵੈਰਾਗੀ ਹਿਰਦੇ ਵਿੱਚੋਂ ਨਿਕਲਦੀ ਏ ਅਰਦਾਸ, ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਇੱਛਾ। ਉਹ ਅਰਦਾਸ ਫਿਰ ਕਿਵੇਂ ਕਬੂਲ ਹੁੰਦੀ ਏ? ਦਰਸ਼ਨ ਪਿਆਸੀ ਦਿਨ ਰਾਤ, ਜਿਸ ਦੇ ਦਰਸ਼ਨਾਂ ਦੀ ਪਿਆਸ ਦੇ ਵਿੱਚ ਮੈਂ ਹਰ ਵੇਲੇ ਲਿਪਕਦੀ ਸਾਂ ਦਿਨ ਰਾਤ, ਦਰਸ਼ਨ ਪਿਆਸੀ ਦਿਨ ਰਾਤ, ਚਿਤਵੋਂ ਅਣਦਿਨ ਨੀਤ, ਗੁਰੂ ਨੇ ਕਿਰਪਾ ਕਰ ਦਿੱਤੀ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਤੇ ਜਦੋਂ ਹੀ ਪਿਆਰੇ ਨੂੰ ਮਿਲੇ, ਮਿਲਾਪ ਹੋਇਆ, ਤਾਂ ਫਿਰ ਮੁਖੋਂ ਬਚਨ ਨਿਕਲੇ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਹੁਣ ਤਾਂ ਵੇਖਦਿਆਂ ਹੀ ਨਿਹਾਲ ਨਿਹਾਲ ਤੇ ਨਿਹਾਲ ਹੋ ਗਈ ਕਿ ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ ਡੀਠ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ।